ਭੱਜ ਭੱਜ ਕੇ ਹੋ ਰਹੀਆਂ ਕੰਮਾਂ ਦੀਆਂ ਤਿਆਰੀਆਂ।
ਟਾਈਮ ਬਹੁਤ ਭੱਜਦਾ।
ਹੈਂ, ਟਾਈਮ ਤਾਂ ਝੱਟ ਹੋ ਜਾਂਦਾ।
ਟਾਈਮ ਉੱਥੋਂ ਇੱਧਰ ਨੂੰ ਆਉਣ ਦਾ ਟਾਈਮ ਨਹੀਂ ਭੱਜਦਾ ਜਦੋਂ ਕੰਮ ਤੋਂ ਘਰੇ ਆਉਣਾ।
ਜਦੋਂ ਬੰਦਾ ਕੰਮ ਤੇ ਹੁੰਦਾ, ਉਹ ਬੰਦਾ ਨਾ ਸਵੇਰੇ ਸਵੇਰੇ ਦੋ ਘੰਟੇ ਵਧੀਆ ਲੰਘ ਜਾਂਦੇ ਆ ਪੌਜ਼ੇ, ਪਹਿਲੇ ਪੌਜ਼ੇ ਤੱਕ।
ਹਾਂ, ਦੋ ਰੋਟੀ ਤੋਂ ਬਾਅਦ ਦਾ ਟਾਈਮ ਬਹੁਤ ਔਖਾ।
ਰੋਟੀ ਤੋਂ ਬਾਅਦ ਤਾਂ ਬੰਦੇ ਨੂੰ ਨੀਂਦ ਹੀ ਆਉਂਦੀ ਰਹਿੰਦੀ ਆ, ਬੰਦਾ ਸੋਚਦਾ
ਹਾਂ, ਗੁੰਗੇ ਜਿਹੇ ਬਣ ਜਾਈਦਾ, ਬੋਲੀਦਾ ਨਹੀਂ ਕੁਛ ਹਨਾ।
ਅੱਧੇ ਘੰਟੇ ਦਾ ਜਾਂ ਘੰਟੇ ਦਾ ਜਿਹੜਾ ਪੌਜ਼ਾ ਉਹ ਨਹੀਂ ਵਧੀਆ ਲੱਗਦਾ। ਮੈਂ ਕਹਿੰਦਾ ਪੌਜ਼ਾ ਦਸ ਮਿੰਟ ਦਾ ਵਧੀਆ ਹੈ, ਉਹ ਬੰਦਾ ਅੱਧਾ ਘੰਟਾ ਕੰਮ ਪਹਿਲਾਂ ਛੱਡਦਾ ਹਨਾ।
ਹਾਂ, ਪਰ ਇਦਾਂ ਨਹੀਂ ਹੁੰਦਾ ਸਾਡੇ ਨਾਲ।
ਨਹੀਂ, ਹੁਣ ਅਸੀਂ ਤਾਂ ਕਰਦੇ ਹੀ ਇਦਾਂ, ਸਾਡੇ ਸ਼ਾਮ ਦੀ ਤੂਰ ਨੂੰ 'ਚ ਹੈਗਾ ਇਦਾਂ, ਸਵੇਰ ਵਾਲੀ 'ਚ ਨਹੀਂ ਹੈਗਾ।
ਤੁਸੀਂ ਕਰਦੇ, ਅਸੀਂ ਨਹੀਂ।
ਸਵੇਰ ਵਾਲੀ 'ਚ ਅੱਧਾ ਘੰਟਾ ਪੌਜ਼ਾ ਕਰਨਾ ਹੀ ਪੈਂਦਾ ਵਾ, ਤੇ ਸ਼ਾਮ ਵਾਲੀ 'ਚ ਅਸੀਂ ਅੱਧਾ ਘੰਟਾ ਪੌਜ਼ਾ ਨਹੀਂ ਕਰਦੇ, ਅਸੀਂ ਦਸ ਮਿੰਟ ਦਾ ਪੌਜ਼ਾ ਕਰੀਦਾ ਆ ਤੇ ਆਰਾਮ ਦੇ ਨਾਲ ਅੱਧਾ ਘੰਟਾ ਕੰਮ ਪਹਿਲਾਂ ਛੱਡ ਦੋ।
ਹਾਂ ਹਾਂ ਹਾਂ, ਰਾਈਟ ਆ।
ਤੇ ਪਿਛਲੀ ਵੀਡੀਓ ਆਪਾਂ ਕੀਤੀ ਸੀ ਨਾ, ਜਿਹਦੇ ਵਿੱਚ ਆਪਾਂ ਕਿਹਾ ਸੀਗਾ ਵੀ ਮਾਲਵੇ ਦੇ ਵਿੱਚ ਸਾਨੂੰ ਦੱਸਿਓ ਵੀ ਕੋਈ ਜਗ੍ਹਾ ਵਾ ਜਿਹੜੀਆਂ ਉੱਥੇ ਵੀ ਦੇਖਣ ਵਾਲੀਆਂ ਆ, ਵੀ ਅਸੀਂ ਘੁੰਮਣਾ ਚਾਹੁੰਦੇ ਮਾਲਵਾ।
ਹਾਂ ਹਾਂ ਹਾਂ,
ਤੇ ਇੰਨੇ ਕੁ ਸੋਹਣੇ ਕਮੈਂਟ ਆਏ ਨਾ, ਜਿੱਦਾਂ ਪਹਿਲਾਂ ਮਾਝੇ ਵਾਲਿਆਂ ਨੇ ਅੱਤ ਕਰਾਈ ਸੀ ਤੇ ਮਾਲਵੇ ਵਾਲੇ ਵੀ ਅੱਤ ਕਰਾ ਗਏ।
ਦੁਆਬੇ ਵਾਲੇ ਅਜੇ ਸੁੱਤੇ ਹੀ ਆ।
ਦੁਆਬੇ ਵਾਲਿਆਂ ਦੇ ਆ ਜਾ ਘਰ, ਉਹ ਦੁਆਬੇ ਵਾਲੇ ਤੇ ਦੱਸਿਆ ਲੇਟ ਉੱਠਦੇ ਹੁੰਦੇ, ਇਹਨਾਂ ਨੇ ਮੁੜ ਕੇ ਲਲਕਾਰੇ ਬੜਕਾਂ ਪਤਾ ਨਹੀਂ ਕੀ ਕੁਛ ਇਹਨਾਂ ਨੇ ਛੱਡਣਾ ਵਾ।
ਅਹ ਹਾਂ
ਤੇ ਇੰਨੀਆਂ ਕੁ ਜਗ੍ਹਾਵਾਂ ਦੱਸੀਆਂ ਨਾ, ਜਿਹੜੀ ਕਿ ਆਪਣੇ ਇਤਿਹਾਸਕ ਜਿਹੜੀਆਂ ਆ, ਗੁਰੂ ਘਰ ਆ, ਜਾਂ ਬਹੁਤ ਬਹੁਤ ਜ਼ਿਆਦਾ ਕਮੈਂਟ ਆਏ ਆ ਵੀ ਜਿਹੜੀਆਂ ਦੇਖਣ ਵਾਲੀਆਂ ਉੱਥੇ ਜਗ੍ਹਾ।
ਹੂੰ
ਆਪਾਂ ਤਾਂ ਮਾਲਵੇ 'ਚ ਗਏ ਨਹੀਂ ਸੀ ਨਾ ਕਦੇ, ਵੀ ਨਹੀਂ ਘੁੰਮੇ।
ਮੈਂ ਉਹੀ ਗੱਲ ਕਰਦੀ, ਜਦੋਂ ਮੈਂ ਪਿਛਲੇ ਸਾਲ ਇੰਡੀਆ ਗਈ ਆ, ਪੰਜਾਬ ਗਏ ਆ, ਮੇਰਾ ਵੀਰ ਮੈਨੂੰ ਕਹਿੰਦਾ ਕਹਿੰਦਾ ਆਪਾਂ ਤਾਂ ਆਪਣੇ ਜ਼ਿਲ੍ਹੇ ਤੋਂ ਹੀ ਬਾਹਰ ਨਹੀਂ ਨਿਕਲੇ।
ਹਾਂ ਹਾਂ
ਕਹਿੰਦਾ ਜਦੋਂ ਤੁਸੀਂ ਅਗਲੀ ਵਾਰ ਆਏ, ਥੋੜਾ ਖੁੱਲਾ ਟਾਈਮ ਲੈ ਕੇ ਆਏ ਤਾਂ ਆਪਾਂ ਆਪਣੇ ਪੰਜਾਬ ਦੇ ਜ਼ਿਲ੍ਹੇ ਜ਼ਰੂਰ ਘੁੰਮਣੇ ਆ।
ਮੈਂ ਕਹਿੰਦਾ ਲੋਕੀ ਕਹਿ ਜ਼ਰੂਰ ਦਿੰਦੇ ਆ, ਪਰ ਵਲੋਗਿੰਗ ਕਰਨ ਦਾ ਇਹ ਵੀ ਫਾਇਦਾ ਆ ਹਨਾ, ਬੰਦਾ ਏਰੀਏ ਘੁੰਮ ਲੈਂਦਾ ਹਨਾ।
ਹਾਂ, ਘੁੰਮ ਲੈਂਦਾ। ਕਹਿੰਦਾ ਆਪਾਂ ਦੂਜੇ ਜ਼ਿਲ੍ਹੇ 'ਚ ਜ਼ਰੂਰ ਜਾਣਾ, ਮਤਲਬ ਕਹਿਣ ਦਾ ਵੀ ਆਪਾਂ ਮਾਲਵੇ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਆਪਾਂ ਉਧਰਲੇ ਏਰੀਏ 'ਚ ਘੁੰਮ ਕੇ ਜ਼ਰੂਰ ਆਉਣਾ ਆ, ਵੀ ਆਪਾਂ ਗੁਰੂ ਘਰ ਦੇਖ ਕੇ ਆਉਣੇ, ਘੁੰਮਣਾ ਨਹੀਂ, ਮਤਲਬ ਕਹਿਣ ਦਾ ਵੀ ਗੁਰੂ ਘਰਾਂ 'ਚ ਮੱਥਾ ਟੇਕ ਕੇ ਆਉਣਾ ਆ।
ਹਾਂ ਹਾਂ ਬਹੁਤ ਇਤਿਹਾਸਕ ਆਪਣੇ ਗੁਰੂ ਘਰ ਹੈਗੇ ਜਿਹੜੇ ਆਪਣੇ ਆਪਾਂ ਦੇਖੇ ਹੀ ਨਹੀਂ ਹੈਗੇ ਹਨਾ, ਕਿੰਨੀਆਂ ਇਤਿਹਾਸਕ ਜਗ੍ਹਾ ਆ।
ਹਾਂਜੀ,
ਤੇ ਇੰਨੇ ਕੁ ਸੋਹਣੇ ਕਮੈਂਟ ਆਏ ਨਾ, ਮੈਂ ਸੋ ਮੈਂ ਪਤਾ ਕੀ ਸੋਚਦਾ ਸੀ, ਮੈਂ ਕਿਹਾ ਵੀ ਆਪਾਂ ਕਹਿੰਦੇ ਵੀ ਆਪਾਂ ਜਾਣਾ ਉੱਥੇ ਘੁੰਮਣਾ ਆ, ਤਾਂ ਮੇਰੇ ਹਿਸਾਬ ਨਾਲ ਜਿੰਨੇ ਕਮੈਂਟ ਆਏ ਆ ਨਾ, ਜਿੰਨੇ ਲੋਕਾਂ ਨੇ ਭੇਜੀਆਂ ਆ ਵੀ ਆਹ ਜਗ੍ਹਾ ਦੇਖਣ ਵਾਲੀਆਂ ਆ, ਤੇ ਛੇ ਮਹੀਨੇ ਨਹੀਂ ਘੁੰਮਣੀਆਂ।
Malwe Wale ਛਾ ਗਏ ਬਈ। ਹੂੰ ਹਾਂ, ਉਹੀ, ਕਿਉਂਕਿ ਟਾਈਮ ਹੀ ਮਹੀਨੇ ਇੱਕ ਦਾ ਟਾਈਮ ਹੁੰਦਾ, ਦਸ ਕੁ ਦਿਨ ਤਾਂ ਬੰਦੇ ਨੂੰ ਸੈੱਟ ਵੈਟ ਹੁੰਦੇ ਨੂੰ ਲੱਗ ਜਾਂਦੇ ਆ, ਵੀ ਮਨ ਜਿਹਾ ਟਿਕਦਾ ਮਸੀ ਹਨਾ।
ਆਪਣੇ ਕੋਲ ਮਹੀਨੇ ਦੀ ਛੁੱਟੀ ਹੁੰਦੀ ਆ। ਤੇ ਉਹ ਮੇਰੇ ਹਿਸਾਬ ਨਾਲ ਛੇ ਮਹੀਨੇ ਲੰਘ ਜਾਣੇ ਆਰਾਮ ਨਾਲ।
ਤੇ ਆਪਾਂ ਹਰ ਸਾਲ ਜਾਇਆ ਕਰਾਂਗੇ ਨਾ, ਮਹੀਨਾ ਮਹੀਨਾ ਘੁੰਮ ਕੇ ਆਇਆ ਕਰਾਂਗੇ ਜੇ ਇੰਨੇ ਜੋਗੇ ਹੋ ਜਾਈਏ ਤੇ।
ਉਹੀ ਤਾਂ ਗੱਲ ਕਰਦਾ ਮੈਂ ਕਿਹਾ ਵੀ ਇੰਨਾ ਹੈਗਾ ਆਪਣੇ, ਮੈਂ ਉਹੀ ਗੱਲ ਕਰਦਾ ਵੀ ਜੇ ਬੰਦੇ ਨੇ ਆਪਣੇ ਪੰਜਾਬ ਦੇ ਵਿੱਚ ਨਾ ਕੁਛ ਇਤਿਹਾਸਿਕ ਜਗ੍ਹਾ ਹੀ ਦੇਖਣੀਆਂ ਹੋਣ, ਤਾਂ ਮੇਰੇ ਹਿਸਾਬ ਨਾਲ ਤਾਂ ਬੰਦੇ ਦਾ ਸਾਲ ਡੇਢ ਸਾਲ ਆਰਾਮ ਨਾਲ ਲੰਘ ਜਾਣਾ।
ਸਾਲ, ਹਾਂ, ਸਾਲ ਸਾਲ ਡੇਢ ਸਾਲ, ਦੋ ਸਾਲ ਮੰਨ ਕੇ ਚਲੋ ਤੁਸੀਂ ਫ੍ਰੀ ਰਹੋ ਤੇ ਸਾਰੇ ਉਹ ਮਤਲਬ ਇਤਿਹਾਸਕ ਗੁਰੂ ਘਰ ਘੁੰਮੋ ਤੁਸੀਂ ਹਨਾ।
ਹਾਂ, ਘੁੰਮ ਸਕਦੇ ਆ ਹਨਾ, ਜੇ ਬੰਦੇ ਨੇ ਘੁੰਮਣਾ ਹੋਵੇ, ਇੱਦਾਂ ਦਿਖਾ ਲੈਣੇ ਹੋਣ ਆਪਣੇ ਇਤਿਹਾਸਕ।
ਬਹੁਤ ਕੁਛ ਆ ਆਪਣੇ ਮੁਲਕ ਦੇ ਵਿੱਚ, ਬਹੁਤ ਕੁਛ ਦੇਖਣ ਵਾਲਾ।
ਨਹੀਂ, ਆਪਣੇ ਹਜੇ ਇਕੱਲੇ ਪੰਜਾਬ ਦੀ ਹੀ ਗੱਲ ਕਰਦੇ ਆ, ਜੇ ਪੰਜਾਬ ਤੋਂ ਬਾਹਰ ਆਪਣੇ ਇੰਡੀਆ ਨਹੀਂ ਘੁੰਮਣਾ ਮੇਰੇ ਹਿਸਾਬ ਨਾਲ।
ਵੈਸੇ ਗੱਲ ਕਰਦੇ ਆ, ਹਰੇਕ ਸਟੇਟ ਦੀ ਖਾਸੀਅਤ ਵੱਖਰੀ ਆ, ਕੁਛ ਨਾ ਕੁਛ ਕੋਈ ਚੰਗੀ ਚੀਜ਼ ਉਹਨਾਂ ਉੱਥੇ ਹੈਗੀ ਆ ਜਿਹੜੀ ਆਪਾਂ ਦੇਖ ਸਕਦੇ ਆ ਹਨਾ।
ਹਾਂ ਹਾਂ ਬਹੁਤ ਕੁਛ ਹੈਗਾ ਦੇਖਣ ਨੂੰ। ਐਵੇਂ ਹੀ ਆਪਾਂ ਦੁਨੀਆ ਦੇ ਵਿੱਚ ਤੁਰੇ ਫਿਰਦੇ, ਫਲਾਨੇ ਥਾਂ ਦੇਖ ਆਓ। ਚਲੋ ਬਾਹਰ ਇਹ ਕੰਟਰੀ ਦੀ ਵੱਖਰੀ ਖਾਸੀਅਤ ਆ, ਪਰ ਆਪਣੇ ਹੁਣ ਜੇ ਸਾਊਥ ਦਾ ਏਰੀਆ ਆ, ਉਹ ਕਿੰਨਾ ਆਪਾਂ ਦੇਖੀਦਾ ਹੈ ਨਾ, ਕਈ ਏਰੀਆ ਕਿੰਨੇ ਖੂਬਸੂਰਤ।
ਹਰੇਕ ਮੁਲਕ ਦੀ ਵੱਖਰੀ ਖੂਬਸੂਰਤੀ ਆ। ਬਹੁਤ ਸੋਹਣਾ ਕਹਿੰਦੇ, ਸੁਣਨ ਚ ਆਉਂਦਾ ਕਿ ਬਹੁਤ ਸੋਹਣਾ ਆ ਹਨਾ।
ਹਾਂ, ਪੱਕੇ ਹੁਣ ਜਦੋਂ ਜਾਵਾਂਗੇ ਉਹ ਦੇਖਾਂਗੇ।
ਕੋਈ ਨਹੀਂ, ਜਾਵਾਂਗੇ।
ਤੇ ਮੈਂ ਤਾਂ ਦੇਖ ਕੇ ਹੈਰਾਨ,
ਕਿੰਨੇ ਲੋਕ ਕਹਿੰਦੇ ਵੀ, ਕਿੰਨੇ ਭੈਣ ਭਰਾ ਜਿਹੜੇ ਕਹਿੰਦੇ ਵੀ ਜਦੋਂ ਆਏ ਸਾਨੂੰ ਜ਼ਰੂਰ ਮਿਲ ਕੇ ਆਇਓ, ਸਾਡੇ ਕੋਲ ਜ਼ਰੂਰ ਆਇਓ, ਸਾਨੂੰ ਦੱਸਿਓ ਹਨਾ।
ਸਾਨੂੰ ਮਿਲ ਕੇ ਜਾਇਓ। ਬਹੁਤ ਕਮੈਂਟ ਸੀਗੇ ਵੀ ਸਾਨੂੰ ਜ਼ਰੂਰ। ਹਾਂ,
ਤੇ ਇਹ ਇੱਕ ਬਹੁਤ ਗਹਿਰੀ ਸਾਂਝ ਆ, ਬਹੁਤ ਗੂੜਾ ਰਿਸ਼ਤਾ ਆ ਕਿ ਆਪਾਂ ਕਿਸੇ ਨੂੰ ਮਤਲਬ ਆਪਾਂ ਕਿਸੇ ਭੈਣ ਭਰਾ ਨੂੰ ਦੇਖਦੇ, ਮੰਨ ਲਓ ਤੁਸੀਂ ਸਾਨੂੰ ਦੇਖਦੇ ਆ, ਕੋਈ ਧੀ ਕਹਿੰਦਾ, ਪੁੱਤ ਕਹਿੰਦਾ ਆ ਕੁਛ, ਨਹੀਂ ਨਹੀਂ ਸੀਰੀਅਸ ਨਹੀਂ ਹੁੰਦੀ।
ਪਰ ਸੀਰੀਅਸ ਨਾ ਸੀਰੀਅਸ ਨਾ ਹੋਈ। ਪਤਾ ਕੀ ਗੱਲ ਆ, ਕਿਸੇ ਨੇ ਆਏ ਸੀ ਵਿੱਚ ਕਮੈਂਟ, ਕਹਿੰਦੇ ਇੱਕ ਤੁਹਾਡਾ ਫੇਸ ਸੀਰੀਅਸ ਆ, ਉੱਤੋਂ ਤੁਸੀਂ ਗੱਲ ਉਦਾਂ ਦੀ ਕਰ ਦਿੰਦੇ ਤਾਂ ਹੋਰ ਸੀਰੀਅਸ ਹੋ ਜਾਣਾ।
ਨਹੀਂ ਨਹੀਂ, ਮਤਲਬ ਕਹਿਣ ਦਾ ਕਿ ਕਿੰਨੇ ਲੋਕ ਕਿੰਨਾ ਪਿਆਰ ਜ਼ਾਹਰ ਕਰਦੇ ਹਨਾ, ਵੀ ਜ਼ਰੂਰੀ ਨਹੀਂ ਹੁੰਦਾ ਵੀ ਖੂਨ ਵਾਲੇ ਰਿਸ਼ਤੇ ਹੀ ਗੂੜੇ ਹੁੰਦੇ ਆ।
ਹਾਂ, ਹੁਣ ਆਪਣਾ ਕਿਹੜਾ ਖੂਨ ਦਾ ਰਿਸ਼ਤਾ ਹੈ ਉਹਨਾਂ ਨਾਲ, ਹਨਾ?
ਹਾਂ, ਗੱਲ ਇੱਕ ਅਟੈਚਮੈਂਟ ਦੀ ਹੁੰਦੀ ਹੈ, ਕਿਸੇ ਇਨਸਾਨ ਦੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਆ, ਤੁਹਾਡਾ ਕਿਸੇ ਦਾ ਚਿਹਰਾ ਚੰਗਾ ਲੱਗਦਾ ਹੈ ਕਿਸੇ ਨੂੰ, ਸੋ ਪਿਆਰ ਸਤਿਕਾਰ ਮਾਣ ਦਿੱਤਾ ਜਾਂਦਾ ਬਹੁਤ ਸੋਹਣੀਆਂ ਗੱਲਾਂ ਬੋਲ ਕੇ।
ਹਾਂ ਹਾਂ,
ਜਦੋਂ ਸਾਡੇ ਬਜ਼ੁਰਗ ਵੀ ਆਪਣਾ ਪਿਆਰ ਜ਼ਾਹਰ ਕਰਦੇ, ਧੀ ਪੁੱਤ ਕਹਿੰਦੇ, ਬਹੁਤ ਚੰਗਾ ਲੱਗਦਾ ਆ ਹਨਾ।
ਬਿਲਕੁਲ। ਅਹ ਬੇਟਾ ਕਹਿ ਕੇ ਲਿਖਿਆ ਹੁੰਦਾ ਬਹੁਤਿਆਂ ਨੇ।
ਹਾਂ, ਤੇ ਬਹੁਤ ਸੋਹਣਾ ਲੱਗਦਾ ਆ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਅਸੀਸਾਂ ਦਿੰਦੇ ਆ। ਕੁਛ ਭੈਣਾਂ ਭਰਾਵਾਂ ਨੇ ਇੰਨੀਆਂ ਕੁ ਅਸੀਸਾਂ ਦਿੱਤੀਆਂ, ਜਦੋਂ ਆਪਾਂ ਇੱਥੇ ਬੈਠਿਆਂ ਗੱਲ ਨਹੀਂ ਸੀ ਕੀਤੀ ਵੀ ਮਿਹਨਤ ਕਰਨੀ ਚਾਹੀਦੀ ਆ ਤੇ ਘਰ ਬਾਹਰ ਬਾਰੇ ਕੋਈ ਗੱਲ ਕੀਤੀ ਸੀਗੀ, ਤੇ ਕਹਿੰਦੇ ਅਸੀਂ ਅਰਦਾਸ ਕਰਦੇ ਕਿ ਵਾਹਿਗੁਰੂ ਤੁਹਾਡੀ ਵਿਸ਼ ਜਲਦੀ ਪੂਰੀ ਕਰੇ, ਤੇ ਹੋ ਸਕਦਾ ਤੁਹਾਡੀਆਂ ਦੁਆਵਾਂ ਨੇ ਹੀ ਸਾਨੂੰ ਤਾਰਨਾ ਆ।
ਹਾਂ ਹਾਂ, ਅਸੀਂ ਅਸੀਂ ਇਕੱਲੀ ਆਪਦੇ ਵਾਸਤੇ ਨਹੀਂ ਗੱਲ ਕਰਦੇ ਹੁੰਦੇ, ਇਹਦੇ ਵਿੱਚ ਵੀ ਸਾਡੇ ਚਾਹਣ ਵਾਲੇ ਉਹਨਾਂ ਲਈ ਵੀ ਆ, ਹਨਾ।
ਹਾਂ
ਅਸੀਂ ਤਾਂ ਸਾਰਿਆਂ ਦੀ ਸਾਰਿਆਂ ਦੀ ਦੁਆ ਮੰਗਦੇ ਵੀ ਸਾਰਿਆਂ ਦੀਆਂ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਹੋਣੀਆਂ ਚਾਹੀਦੀਆਂ, ਹਨਾ।
ਹਾਂ, ਪਰਮਾਤਮਾ ਹਰੇਕ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹਾਂ, ਦੁਆਬੇ ਵਾਲੇ, ਮੈਂ ਕਿਹਾ ਦੁਆਬੇ ਵਾਲੇ ਸੁੱਤੇ ਪਏ ਆ। ਦੁਆਬੇ ਤੋਂ ਸਾਡੀ ਇੱਕ ਭੈਣ ਹੈਗੀ, ਸਿਸਟਰ ਸਾਡੇ, ਤੇ ਉਹ ਰਹਿੰਦੇ ਮਾਲਵੇ ਦੇ ਵਿੱਚ ਆ ਪਰ ਹੈਗੇ ਦੁਆਬੇ ਦੇ ਆ, ਅਮਰੀਕਾ ਦੇ ਵਿੱਚ ਆ। ਉਹਨਾਂ ਦਾ ਫੋਨ ਆਇਆ ਸੀ, ਮਤਲਬ ਉਹਨਾਂ ਨੇ ਬਹੁਤ ਪਸੰਦ ਕੀਤਾ ਸਾਡੀ ਵੀਡੀਓ ਨੂੰ। ਜਦੋਂ ਉਹ ਵੀਡੀਓ ਦੇਖਣਗੇ ਉਹਨਾਂ ਨੂੰ ਪਤਾ ਚੱਲ ਜਾਣਾ ਆ ਵੀ ਉਹਨਾਂ ਦੀ ਗੱਲ ਕੀਤੀ ਅਸੀਂ।
ਹਾਂ ਹਾਂ, ਨਹੀਂ ਉਹਨਾਂ ਦਾ ਹਰ ਵੀਡੀਓ ਤੇ ਕਮੈਂਟ ਹੁੰਦਾ ਆ।
ਹਾਂਜੀ, ਹਰ ਵੀਡੀਓ ਤੇ ਕਮੈਂਟ ਹੁੰਦਾ ਆ।
ਹਾਂ,
ਉਹਨਾਂ ਦੇ ਬੱਚਿਆਂ ਨੇ ਵੀ ਕਮੈਂਟ ਕੀਤਾ ਸੀਗਾ, ਬਹੁਤ ਸੋਹਣਾ ਲਿਖਿਆ ਸੀਗਾ, ਤੇ ਫਿਰ ਉਹਨਾਂ ਨੂੰ ਅਸੀਂ ਆਨਸਰ ਕੀਤਾ ਸੀ, ਰਿਪਲਾਈ ਕੀਤਾ ਸੀਗਾ ਕਿ
ਹੁਣ ਤਾਂ ਕਈ ਆਈਡੀਆਂ ਇਦਾਂ ਦੀਆਂ ਹੋ ਗਈਆਂ ਵੀ ਪਤਾ ਲੱਗ ਗਿਆ ਵੀ ਹੁਣ ਵੀ ਹਰ ਵੀਡੀਓ ਤੇ ਪੱਕੇ ਹੀ ਆ।
ਇਹ ਪੱਕੇ ਭੈਣ ਭਰਾ, ਮਤਲਬ ਜਿਹੜੇ ਹਮੇਸ਼ਾ ਵੀਡੀਓ ਦੇਖਦੇ ਆ ਤੇ ਕਮੈਂਟ ਕਰਦੇ।
ਹਾਂ,
ਚਲੋ ਕਈ ਵਾਰ ਬਾਹਰਲੇ ਭੈਣ ਭਰਾਵਾਂ ਕੋਲ ਟਾਈਮ ਦਾ ਪ੍ਰੋਬਲਮ ਹੁੰਦੀ ਹੈ ਨਾ, ਟਾਈਮ ਦਾ ਚੱਕਰ ਪੈ ਜਾਂਦਾ, ਕਿਉਂਕਿ ਫਿਰ ਕੰਮਾਂ ਕਾਰਾਂ ਨੂੰ ਵੀ ਦੇਖਣਾ, ਘਰ ਬਾਹਰ ਵੀ ਦੇਖਣੇ, ਤੇ ਟਾਈਮ ਨਹੀਂ ਮੈਚ ਕਰਦਾ ਹੁੰਦਾ।
ਨਹੀਂ ਟਾਈਮ ਹੁੰਦਾ ਆ, ਟਾਈਮਿੰਗ। ਹਾਂ,
ਬਟ ਜਦੋਂ ਕਿਸੇ ਦਾ ਟਾਈਮ ਲੱਗਦਾ, ਜਿਹੜਾ ਭੈਣ ਭਰਾ ਵੀਡੀਓ ਦੇਖ ਕੇ ਕਮੈਂਟ ਕਰਦਾ, thank you so ਮੱਚ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ। ਇਦਾਂ ਹੀ ਪਿਆਰ ਦਿੰਦੇ ਰਹੋ, ਇਦਾਂ ਹੀ ਪਲਕਾਂ ਤੇ ਬਿਠਾਈ ਰੱਖਿਓ, ਥੱਲੇ ਨਾ ਸੁੱਟਿਓ ਕਦੇ ਵੀ।
ਤੇ ਥੱਲੇ ਸੁੱਟਣ ਦਾ ਪਤਾ ਕੀ ਚੱਕਰ ਰੀਜ਼ਨ ਹੁੰਦਾ ਹੈ, ਜਦੋਂ ਕੁਛ ਬੰਦਾ ਥੋੜੀ ਜਿਹੀ ਜਿਹੜੀ ਕਿਸੇ ਦੀ ਚੜ੍ਹਾਈ ਹੋ ਜਾਂਦੀ ਨਾ, ਕੋਈ ਫੁਕਰਪੁਣਾ ਜਾਂ ਉਹੋ ਜਿਹਾ ਆਪਣਾ ਕੰਟੈਂਟ ਹੀ ਚੇਂਜ ਕਰ ਦਿੰਦਾ ਸਾਰਾ ਕੁਛ, ਉਹ ਫਿਰ ਸੁਭਾਵਿਕ ਜਿਹੀ ਗੱਲ ਹੁੰਦੀ ਹੈ ਨਾ। ਹੁਣ ਜੇ ਆਪਾਂ ਚੰਗੀ ਚੀਜ਼ ਆਪਾਂ ਲੈ ਕੇ ਆ ਰਹੇ, ਆਪਾਂ ਪਰਿਵਾਰਕ ਗੱਲਾਂ ਕਰਦੇ ਹਾਂ, ਆਪਾਂ ਪੁਰਾ- ਪੁਰਾਣੇ ਪਿਛੋਕੜ ਦੀਆਂ ਗੱਲਾਂ ਕਰਦੇ ਹਾਂ, ਆਪਣੇ ਭੈਣਾਂ ਭਰਾਵਾਂ ਦੀਆਂ ਗੱਲਾਂ ਕਰਦੇ ਹਾਂ, ਜੇ ਆਪਾਂ ਛੱਡਾਂਗੇ ਤਾਂ ਆਪਾਂ ਉਹੀ ਫਿਰ ਲੁੱਚਪੁਣਾ ਜਿਹੜੇ ਬਾਕੀ ਕਰਦੇ ਉਹ ਕਰਾਂਗੇ, ਫਿਰ ਫਰਕ ਨਹੀਂ ਰਹਿ ਜਾਂਦਾ ਕੋਈ, ਹਨਾ।
ਨਹੀਂ, ਛੱਡਣਾ ਤਾਂ ਨਹੀਂ ਹੈਗਾ ਤੁਹਾਨੂੰ, ਵੈਸੇ ਘੁਮਾਵਾਂਗੇ, ਯੂਰਪ ਘੁਮਾਵਾਂਗੇ।
ਫਿਰ ਲੋਕ ਨਫ਼ਰਤ ਕਰਦੇ ਆ। ਤਾਂ ਆਪਾਂ ਜੇ ਚੰਗਾ ਕੰਟੈਂਟ ਲੈ ਕੇ ਆਵਾਂਗੇ, ਇਹ ਵੀ ਹੋਊਗਾ ਵੀ ਹਾਂ ਵੀ ਬਹੁਤੇ ਬੰਦੇ ਇਹ ਕਹਿੰਦੇ ਆ ਵੀ ਬੀਬੀਆਂ ਨੂੰ ਵਲੋਗਿੰਗ ਦੇ ਵਿੱਚ ਆਉਣਾ ਨਹੀਂ ਚਾਹੀਦਾ, ਬੰਦੇ ਲੈ ਕੇ ਆਉਂਦੇ ਜਾਣ ਬੁੱਝ ਕੇ ਨਾ। ਅਸੀਂ ਇਸ ਕਰਕੇ ਵੀ ਕਰ ਰਹੇ ਹਾਂ ਵੀ ਇਹ ਵੀ ਇੱਕ ਸੋਚ ਨੂੰ ਬਦਲਣਾ ਚਾਹੀਦਾ ਵੀ ਜੇ ਕੁੜੀਆਂ ਵੀ ਆਉਂਦੀਆਂ ਵਲੋਗਿੰਗ ਦੇ ਵਿੱਚ ਤਾਂ ਚੰਗਾ ਕੰਟੈਂਟ ਲੈ ਕੇ ਆ ਸਕਦੀਆਂ।
ਚੰਗੀਆਂ ਗੱਲਾਂ।
ਮਾੜਾ ਬੋਲੋ ਨਾ, ਮਾੜਾ ਦਿਖਾਓ ਨਾ ਤੇ ਮਾੜਾ ਪਹਿਰਾਵਾ ਨਾ ਪਾਓ ਕਿ ਵੇਖ ਕੇ ਕਿਸੇ ਨੂੰ ਚੌਂ ਜਾਣਿਆਂ 'ਚ ਬੈਠਿਆਂ ਨਜ਼ਰ ਝੁਕਾਉਣੀ ਪਵੇ ਵੀ ਆਹ ਚੀਜ਼ ਮੇਰੇ ਵੇਖਣ ਵਾਲੀ ਨਹੀਂ ਹੈਗੀ।
ਹਾਂ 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 ਹਾਂ
ਵਾਹਿਗੁਰੂ ਹਮੇਸ਼ਾ ਇੱਜ਼ਤ ਦੇ ਉੱਤੇ ਪਰਦਾ ਹੀ ਬਣਾ ਕੇ ਰੱਖੇ।
ਹਾਂ ਜੇ ਤੁਸੀਂ ਚੰਗਾ ਕੰਟੈਂਟ ਲੈ ਕੇ ਆਉਂਦੇ ਆ ਤੇ ਚਾਹੇ ਕੁੜੀਆਂ ਵਲੋਗਿੰਗ ਕਰਦੀਆਂ, ਚਾਹੇ ਮੁੰਡੇ ਕਰਦੇ, ਚਾਹੇ ਹਸਬੈਂਡ ਵਾਈਫ ਕਰਦੇ, ਤਾਂ ਕੋਈ ਮਾੜਾ ਨਹੀਂ ਹੈਗਾ। ਤੇ ਕਿਉਂਕਿ ਕੁੜੀਆਂ ਹਰ ਫੀਲਡ ਦੇ ਵਿੱਚ ਹੀ ਹੈਗੀਆਂ ਸੋਚਿਆ ਜਾਵੇ ਤਾਂ।
ਮੈਂ ਇੱਕ ਗੱਲ ਕਰਨ ਲੱਗੀ ਆ ਕਿ ਹਾਂ ਚਲੋ ਠੀਕ ਆ, ਅਸੀਂ ਵਲੋਗਿੰਗ ਕਰਦੇ ਆ, ਅਸੀਂ ਸਾਹਮਣੇ ਆਉਣੀ ਆ ਮੈਂ, ਹਨਾ, ਇਹ ਵੀ ਹੁੰਦੇ ਮੈਂ ਵੀ ਹੁੰਨੀ ਆ, ਠੀਕ ਆ।
ਹਾਂ
ਕੁਛ ਲੋਕਾਂ ਨੂੰ ਇਤਰਾਜ਼ ਹੈਗਾ ਆ, ਅਸੀਂ ਉਹ ਇਤਰਾਜ਼ ਦੂਰ ਨਹੀਂ ਕਰ ਸਕਦੇ ਹੈਗੇ, ਉਹਦੇ ਲਈ ਸੌਰੀ ਆ ਸਾਨੂੰ, ਅਸੀਂ ਸੌਰੀ ਮੰਗਦੇ।
ਹੂੰ ਉਹਨੇ ਉਹ ਚੀਜ਼ਾਂ ਹਾਂ ਵੀ ਕਿਸੇ ਦਾ ਭੁਲੇਖਾ ਤਾਂ ਦੂਰ ਕਰ ਹੀ ਨਹੀਂ ਸਕਦਾ ਹੁੰਦਾ ਬੰਦਾ, ਕਿ ਵਹਿਮ ਜਿਹੜਾ ਹੁੰਦਾ ਕਹਿ ਲਈਏ।
ਤੇ ਕਿਸੇ ਦੀ ਵੀਡੀਓ ਦੇਖੀ ਮੈਂ ਵਿਆਹ ਦੀ, ਮਤਲਬ ਜਿਹੜੀ ਜਿੱਦਾਂ ਆਪਾਂ ਬੁਕਿੰਗ ਕਰੀ ਦੀ ਆ ਮੂਵੀ ਵਾਲੇ ਦੀ, ਹਨਾ, ਤੇ ਆਪਾਂ ਮੈਂ ਵੀਡੀਓ ਬਣਾਉਂਗੀ, ਮੈਨੂੰ ਕੋਈ ਟੋਕ ਸਕਦਾ ਵੀ ਤੂੰ ਸਾਡੀ ਵੀਡੀਓ ਨਾ ਬਣਾ, ਵੀ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਆਉਣਾ।
ਹਾਂ ਹਾਂ ਹਾਂ
ਹੁਣ ਉਸ ਇਨਸਾਨ ਨੇ ਵੀਡੀਓ ਬਣਾਈ ਤੇ ਤੁਹਾਡੀ ਵੀਡੀਓ ਦੁਨੀਆ ਦੇ ਕਿਹੜੇ ਕਿਹੜੇ ਕੋਨੇ 'ਚ ਜਾ ਰਹੀ ਆ, ਤੁਸੀਂ ਰੋਕ ਸਕਦੇ ਹੋ?
ਹਾਂ ਹਾਂ ਲਾਈਵ ਚੱਲਦਾ ਅੱਜ ਕੱਲ੍ਹ, ਲਾਈਵ ਚੱਲਦਾ ਹੁੰਦਾ ਅੱਜ ਕੱਲ੍ਹ, ਹਰੇਕ ਵਿਆਹ ਸ਼ਾਦੀ ਪ੍ਰੋਗਰਾਮ ਲਾਈਵ ਹੀ ਹੁੰਦਾ, YouTube ਤੇ ਪਿਆ ਆ।
ਤੁਸੀਂ ਰੋਕ ਸਕਦੇ ਹੋ? ਹਨਾ? ਫਿਰ ਤੁਸੀਂ ਆਪਾਂ ਕਿਤੇ ਪਬਲਿਕ ਪਲੇਸ ਤੇ ਜਾਂਦੇ ਆ ਜਾਂ ਆਪਾਂ ਕਿਸੇ ਨਗਰ ਕੀਰਤਨ, ਹਰੇਕ ਦੇ ਹੱਥ 'ਚ ਫੋਨ ਹੁੰਦਾ, ਹਰੇਕ ਨੇ ਤੁਹਾਨੂੰ ਕੈਪਚਰ ਕੀਤਾ ਹੁੰਦਾ, ਕੀ ਤੁਸੀਂ ਉਸ ਇਨਸਾਨ ਤੱਕ ਪਹੁੰਚ ਕੇ ਉਹਨੂੰ ਰੋਕ ਸਕਦੇ, ਬੈਨ ਲਗਾ ਸਕਦੇ ਹੋ?
ਪਤਾ ਕੀ ਗੱਲ ਹੁੰਦੀ, ਬਹੁਤ ਥੋੜੇ ਬਹੁਤ ਥੋੜੇ ਲੋਕ ਹੁੰਦੇ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਹੁੰਦੇ ਆ। ਉਹ ਚੱਕਰ ਕੀ ਹੁੰਦਾ, ਇੱਕ ਤਾਂ ਥੋੜੀ ਜੈਲਸੀ ਹੁੰਦੀ ਆ ਤੇ ਦੂਜਾ ਮਾਨਸਿਕਤਾ ਉੱਦਾਂ ਦੀ ਬਣ ਜਾਂਦੀ ਹੈ ਕਿ ਕਹਿ ਕਹਿ ਕੇ ਆਹ ਚੀਜ਼ ਗਲਤ ਹੈ, ਆਹ ਚੀਜ਼ ਗਲਤ, ਉਹ ਚੀਜ਼ ਗਲਤ ਹੀ ਦਿਸਣ ਲੱਗ ਜਾਂਦੀ ਆ।
ਹਾਂ,
ਠੀਕ ਹੈ ਕਿ ਨਹੀਂ? ਇਹ ਸਿਸਟਮ ਇੱਦਾਂ ਚੱਲੀ ਜਾਣਾ ਆ।
ਨਹੀਂ ਨਹੀਂ ਵੈਸੇ ਉੱਦਾਂ ਇੱਕ ਨਾਰਮਲ ਮੈਂ ਕੱਲ੍ਹ ਇੱਕ ਵੀਡੀਓ ਦੇਖੀ, ਮੈਂ ਕਿਹਾ ਆਪਾਂ ਕਿਸੇ ਨੂੰ ਰੋਕ ਸਕਦੇ ਹੋ ਤੁਸੀਂ ਸਾਡੀ ਵੀਡੀਓ ਨਾ ਬਣਾਓ, ਬਟ ਵੀਡੀਓਗ੍ਰਾਫਰ ਨੇ ਵੀਡੀਓ ਬਣਾਈ, ਉਹਨੇ ਚਾੜੀ ਵੀ ਆ, ਦਿਖ ਰਹੀ ਆ, ਤੇ ਤੁਸੀਂ ਕੀ ਕਰ ਲਓਗੇ?
ਹਾਂ ਤੇ ਹੁਣ ਜਿਹੜਾ ਜਿਹੜਾ ਇਨਸਾਨ ਇਹ ਗੱਲ ਕਹਿ ਰਿਹਾ ਵੀ ਇਹ ਚੀਜ਼ ਗਲਤ ਹੈ, ਉਹ ਆਪ ਵੀ ਤਾਂ ਸੋਸ਼ਲ ਮੀਡੀਆ ਤੇ ਹੀ ਆ, ਉਹ ਦੇਖ ਰਿਹਾ ਹੁੰਦਾ ਬੈਠਾ, ਨਾਲੇ ਕਮੈਂਟ ਕਰ ਰਿਹਾ ਹੁੰਦਾ ਗਲਤ, ਹਨਾ।
ਹਾਂ ਹਾਂ, ਇੱਥੋਂ ਤੁਹਾਡੀ ਸੋਚ ਦਾ ਪਤਾ ਲੱਗਦਾ।
ਤੇ ਉਹ ਉਹਦਾ ਉਹਦਾ ਜਿਹੜੇ ਬੰਦੇ ਦੀ ਇਹ ਸੋਚ ਹੈ ਵੀ ਇਹ ਚੀਜ਼ ਗਲਤ, ਉਹਨੂੰ ਦੇਖਣੀ ਨਹੀਂ ਚਾਹੀਦੀ, ਉਹਨੂੰ ਆਰਾਮ ਨਾਲ ਗੁਰਬਾਣੀ ਸੁਣਨੀ ਚਾਹੀਦੀ ਬਹਿ ਕੇ, ਹਨਾ।
ਹਾਂ ਬਿਲਕੁਲ ਸਹੀ ਆ।
ਉਹਨੂੰ ਗਲਤ ਪਾਸੇ ਜਾਣਾ ਹੀ ਨਹੀਂ ਚਾਹੀਦਾ ਸੋਸ਼ਲ ਮੀਡੀਆ ਤੇ। ਗਲਤ ਚੀਜ਼ ਉਦੋਂ ਹੁੰਦੀ ਆ ਜਦੋਂ ਆਪਾਂ ਉਹ ਚੀਜ਼ ਨੂੰ ਗਲਤ ਨੂੰ ਦੇਖਦੇ ਆ, ਉਸ ਗਲਤ ਤੇ ਕਮੈਂਟ ਕਰਦੇ ਆ, ਉਸ ਗਲਤ ਚੀਜ਼ ਨੂੰ ਆਪਾਂ ਸ਼ੇਅਰ ਕਰਦੇ ਆ, ਉਹਨੂੰ ਹੋਰ ਹਾਈਪ ਮਿਲਦੀ ਆ, ਦਸ ਬੰਦੇ ਹੋਰ ਦੇਖਦੇ ਆ ਵੀ ਅਸੀਂ ਆਹ ਚੀਜ਼ ਗਲਤ ਕਰੀਏ, ਇਹਦੀ ਛੇਤੀ ਮਸ਼ਹੂਰੀ ਹੁੰਦੀ ਆ।
ਤੇ ਅੱਗੇ ਸ਼ੇਅਰ ਕਰਦੇ ਆ, ਲੋਕਾਂ ਤੱਕ ਪਹੁੰਚਾਉਂਦੇ ਆ।
ਇਹ ਚੀਜ਼ ਬਹੁਤ ਹੁੰਦੀ ਮੈਨੇ ਰੱਖਦੀ।
ਬਿਲਕੁਲ ਸਹੀ ਗੱਲ।
ਚਲ ਆਪਣੀਆਂ ਗੱਲਾਂ ਕਿੱਧਰ ਨੂੰ ਚੱਲ ਗਈਆਂ, ਆਪਾਂ ਤਾਂ ਆਪਾਂ ਪਤਾ ਨਹੀਂ ਉਹੀ ਗੱਲ ਫੇਰ ਹੋ ਜਾਂਦੀ ਆਪਣੇ ਕੋਲ, ਗੱਲ ਇੱਦਾਂ ਦੀ ਕਾਰੀ ਹੋ ਜਾਂਦੀ ਹੈ। ਤੇ ਚਲੋ ਹੁਣ ਤੁਹਾਡਾ ਕੰਮ ਦਾ ਟਾਈਮ ਹੋਇਆ ਵਾ, ਤੇ ਮਾਲਵੇ ਵਾਲਿਓ ਸਿਰਾ ਕਰਾ ਦੀ ਤੁਸੀਂ, ਦੁਆਬੇ ਵਾਲਿਓ ਆਤਿਆ ਤੁਸੀਂ।
ਰਹਿ ਨਹੀਂ ਹੁੰਦਾ, ਰਹਿ ਨਹੀਂ ਹੁੰਦਾ ਸਾਡੇ ਕੋਲ। ਦੁਆਬੇ ਵਾਲੇ ਜਾਗੋ, ਸੁੱਤੇ ਆ ਤੁਸੀਂ ਅਜੇ।
ਨਹੀਂ ਨਹੀਂ ਜਾਗਦੇ ਆ ਇਹ।
ਨਹੀਂ ਨਹੀਂ, ਗੁੱਸਾ ਆਉਂਦਾ ਦੁਆਬੇ ਵਾਲਿਆਂ ਨੂੰ। ਹੁਣ ਮੈਂ ਤੇ ਦੋਨਾਂ ਪਾਸਿਆਂ ਦੀ, ਤਿੰਨਾਂ ਪਾਸਿਆਂ ਦੀ ਆ, ਮਾਲਵੇ ਵਾਲਿਆਂ ਦੀ ਮੈਂ ਧੀ ਆ, ਉਹ ਕਹਿ ਦਿੰਦੇ ਸਾਡੀ ਧੀ ਆ, ਸਾਡੇ ਬਜ਼ੁਰਗ ਇੰਨਾ ਪਿਆਰ ਦਿੰਦੇ ਆ ਨਾ। ਮਾਝੇ ਵਾਲਿਆਂ ਦੀ ਵੀ ਮੈਂ ਕੁੜੀ ਆ ਤੇ ਦੁਆਬੇ ਵਾਲਿਆਂ ਦੀ ਮੈਂ ਨੂੰਹ ਆ।
ਨਾ ਹਾਂ ਚੱਲ ਸਹੀ ਆ ਫੇ, ਕੰਮ ਦਾ ਟਾਈਮ ਹੋਇਆ।
ਓਕੇ ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਜਲਦੀ। ਤੇ ਇਦਾਂ ਹੀ ਹੱਥ ਕਰਾ ਕੇ ਰੱਖਣੀ ਸਾਰਿਆਂ ਨੇ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਦੀਆਂ ਲੰਬੀਆਂ ਉਮਰਾਂ ਕਰੇ ਤੇ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ।
ਓਕੇ ਜੀ, ਸਤਿ ਸ਼੍ਰੀ ਅਕਾਲ।